ਸਤਿ ਸ਼੍ਰੀ ਅਕਾਲ ਵੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Bhullar Motors Sangrur ਤੇ ਜੀ। ਦੋਸਤੋ, Hyundai Creta ਦੋ ਹਜ਼ਾਰ ਸੋਲਾਂ ਮਾਡਲ ਜੀ, Hyundai Creta ਦੋ ਹਜ਼ਾਰ ਸੋਲਾਂ, ਸੈਕਿੰਡ ਓਨਰ ਹੈ ਜੀ। ਖੜਾਵਾ ਕਾਰ ਦਾ ਬਹੁਤ ਸੋਹਣਾ ਹੈ। ਵਾਕ ਅਰਾਊਂਡ ਤੁਹਾਨੂੰ ਦਿਖਾਈ ਰਹੇ ਹਾਂ, ਕੰਪਲੀਟ ਵੀਡੀਓ ਦਿਖਾਵਾਂਗੇ ਜੀ ਕਾਰ ਦੀ। ਵਾਕ ਅਰਾਊਂਡ ਚੈੱਕ ਕਰ ਲਓ ਜੀ, ਪ੍ਰੋਜੈਕਟਰ ਲਾਈਟਾਂ 'ਚ ਹੈ, ਟੌਪ ਮਾਡਲ, ਪੁਸ਼ ਬਟਨ ਦੇ ਵਿੱਚ, ਦੋ ਹਜ਼ਾਰ ਸੋਲਾਂ ਮਾਡਲ ਹੈ ਜੀ ਔਰ ਗੱਡੀ ਸੈਕਿੰਡ ਓਨਰ ਹੈ, ਪੰਜਾਬ ਨੰਬਰ ਹੈ ਜੀ। ਮਿਚਲਨ ਦੇ ਕੁਝ ਇਸ ਤਰ੍ਹਾਂ ਨਵਿਆਂ ਵਰਗੇ ਟਾਇਰ ਨੇ, ਕੰਪਨੀ ਅਲਾਏ ਆ ਗਏ ਨੇ, ਕਰੂਜ਼ ਕੰਟਰੋਲ ਵਗੈਰਾ ਸਾਰੇ ਫੀਚਰ ਆਉਂਦੇ ਨੇ ਇਹਦੇ ਵਿੱਚ। ਉਧਰੋਂ ਤੁਹਾਨੂੰ ਅਨਲੌਕ ਕਰਕੇ ਵੀ ਦਿਖਾਉਂਦੇ ਆ। ਚਾਰੇ ਟਾਇਰ ਇੱਕੋ ਜਿਹੇ ਨੇ ਜੀ। ਇੰਟੀਰੀਅਰ ਵੱਲ ਚੱਲਦੇ ਆ ਜੀ। ਇੰਟੀਰੀਅਰ ਬਹੁਤ ਸੋਹਣਾ ਹੈ ਕਾਰ ਦਾ। ਬਹੁਤ ਸੋਹਣਾ ਇੰਟੀਰੀਅਰ ਹੈ ਜੀ। ਚੁਰਾਸੀ ਹਜ਼ਾਰ ਗੱਡੀ ਚੱਲੀ ਹੋਈ ਹੈ ਜੀ, ਓਨਲੀ ਚੁਰਾਸੀ ਹਜ਼ਾਰ ਗੱਡੀ ਚੱਲੀ ਹੋਈ ਹੈ ਜੀ। ਦੋਸਤੋ, ਬੌਂਡ ਚੱਕ ਕੇ ਵੀ ਦਿਖਾਉਂਦੇ ਆ ਤੁਹਾਨੂੰ। ਤੇ ਗੱਡੀ ਦਾ ਰੇਟ ਅੱਠ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ ਪ੍ਰਾਈਸ ਹੈ ਜੀ ਕਾਰ ਦਾ। ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਕੋਈ ਹੋਰ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਉਹ ਵੀ ਲੈ ਸਕਦੇ ਹੋ। ਗੱਡੀ ਸਟਾਰਟ ਹੈ ਜੀ, ਬਿਲਕੁਲ ਇਕੁਅਲ ਸਾਊਂਡ ਹੈ ਔਰ ਮਕੈਨੀਕਲ ਬਹੁਤ ਸੋਹਣੀ ਹੈ ਜੀ, ਕੋਈ ਕੰਮ ਖਰਚਾ ਨਹੀਂ, ਟਾਇਰ ਟੱਪਾ ਨਵੇਂ, ਬੀਮਾ ਆਨਲਾਈਨ ਦੋਸਤੋ ਚੈੱਕ ਕਰ ਲਿਓ। ਪਾਰਟੀ ਦੀ ਗੱਡੀ ਹੈ, ਵਿਕਣ ਵਾਸਤੇ ਆਈ ਹੈ ਜੀ। ਬੈਠ ਕੇ ਮੀਟਿੰਗ ਕਰੋ, ਡੀਲ ਕਰੋ ਜੀ। ਅੱਠ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਹੈ, ਬਾਕੀ ਮੌਕੇ ਦੀ ਗੱਲ ਹੈ, ਕਿਤੇ ਵੀ ਸੌਦਾ ਹੋ ਸਕਦਾ ਹੈ। ਵੀਡੀਓ ਨੂੰ ਦੋਸਤੋ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਵੀਆਂ ਨਵੀਆਂ ਕਾਰਾਂ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਤੁਹਾਡੇ ਤੱਕ ਸਾਰੀਆਂ ਕਾਰਾਂ ਦੀ ਅਪਡੇਟਸ ਨੇ ਜਿਹੜੇ ਉਹ ਪਹੁੰਚਦੇ ਰਹਿਣ। ਹੁਣ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਅਗਲੀ ਗੱਡੀ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। ਜਿਉਂਦੇ ਵਸਦੇ ਰਹੋ ਦੋਸਤੋ, ਚੜ੍ਹਦੀ ਕਲਾ 'ਚ ਰਹੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ।